ਸਾਡੀ ਹਿੰਦੁਸਤਾਨ ਦੀ ਸਰਕਾਰ ਨੇ ਮੀਡੀਆ ਦਾ ਕੀਤਾ ਹੋਇਆ ਹੈ, ਉਹ ਉਸੇ ਤਰੀਕੇ ਦੇ ਨਾਲ ਇਹ ਖਬਰਾਂ ਉਸ ਤਰ੍ਹਾਂ ਨਹੀਂ ਛਪਦੀਆਂ ਵੀ ਬੱਚੇ ਬੱਚੇ ਦਾ ਹਿੰਦੁਸਤਾਨ ਦੀਆਂ ਦਾ ਜ਼ੁਲਮ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਪ੍ਰਬਲ ਧਾਰਨਾ ਬਣ ਜਾਂਦੀ ਤੇ ਧਾੜਵੀਆਂ ਦੇ ਵਿਰੁੱਧ ਨਫ਼ਰਤ ਤੇ ਇਜ਼ਰਾਈਲੀਆਂ ਵੱਲੋਂ ਜੋ ਨਸਲਕੁਸ਼ੀ ਗਾਜ਼ਾ ਪੱਟੀ ਦੇ ਔਰ ਫਲਸਤੀਨ ਦੇ ਵਿੱਚ ਕੀਤੀ ਗਈ ਹੈ, ਤਾਂ ਕਿ ਵੱਡੀ ਵੱਡੀ ਆਵਾਜ਼ ਬਣਦੀ। ਇਹ ਸਾਡੇ ਹਿੰਦੁਸਤਾਨ ਦੀ ਸਰਕਾਰ ਦਾ ਦੋਗਲਾਪਣ ਹੈ ਵੀ ਜਿਹੜੀ ਟਰੰਪ ਦੇ ਚੁੰਗਲ ਚੋਂ ਨਹੀਂ ਨਿਕਲਦੀ, ਉਹਦੇ ਦਾਬੇ ਦੇ ਥੱਲੇ ਸਾਡੇ ਦੇਸ਼ ਦੀਆਂ ਅਪਣਾਈਆਂ ਹੋਈਆਂ ਨੀਤੀਆਂ, ਜਿਹੜੇ ਅਸੀਂ ਪੀਐਲਓ ਦੀ ਖੁੱਲ੍ਹ ਕੇ ਮਦਦ ਕਰਦਾ ਸੀ ਸਾਡਾ ਦੇਸ਼ ਔਰ ਮਾਨਤਾ ਦੇਣ ਵਾਲਿਆਂ ਦੇ ਅਸੀਂ ਪਹਿਲਿਆਂ ਦੇ ਵਿੱਚੋਂ ਸੀ, ਤੇ ਅੱਜ ਉਸ ਦੇਸ਼ ਦਾ ਮੁਖੀ ਜਿਹੜੇ ਬੜੇ ਟਾਹਰਾਂ ਮਾਰਦੇ ਦਾਅਵੇ ਕਰਦੇ ਨੇ, ਜਿਹਦੀ ਪ੍ਰੋਜੈਕਸ਼ਨ ਮੀਡੀਆ ਦੇ ਵਿੱਚ ਵਧਾ ਚੜ੍ਹਾ ਕੇ ਕੀਤੀ ਜਾਂਦੀ ਹੈ, ਤੇ ਉਹ ਮੁਖੀ ਅੱਖਰ ਨਹੀਂ ਬੋਲਦਾ, ਅੱਖਰ ਵੀ ਇੱਕ ਉਲਟਾ ਧਾੜਵੀਆਂ ਦੀ ਮਦਦ ਵਾਸਤੇ। ਇਹ ਨੰਗੇ ਚਿੱਟੇ ਫੈਕਟ ਨੇ ਵੀ ਇਜ਼ਰਾਈਲ ਨੂੰ ਅਸੀਂ ਇਸ ਸਮੇਂ ਦੇ ਵਿੱਚ ਉਹਨਾਂ ਦੀ ਘਾਟ ਪੂਰੀ ਕਰਨ ਵਾਸਤੇ ਜਾਂ ਜੋ ਉਹਨਾਂ ਦਾ ਨਫਾ ਨੁਕਸਾਨ ਹੋਇਆ ਉਹਦੀ ਕੰਸਟਰਕਸ਼ਨ ਵਰਕਰਾਂ ਦੇ ਰੂਪ ਦੇ ਵਿੱਚ ਵੱਡੀ ਗਿਣਤੀ 'ਚ ਉੱਥੇ ਵਰਕਰ ਵੀ ਭੇਜੇ। ਤੇ ਰੂਸ ਤੇ ਯੂਕਰੇਨ ਦੀ ਜੰਗ ਦੇ ਵਿੱਚ ਤਾਂ ਦਹਾਈ ਪਾਈ ਜਾਂਦੀ ਸੀ ਕਿ ਉੱਥੇ ਜ਼ਬਰਦਸਤੀ ਰੂਸ ਦੀ ਸੈਨਾ ਸੈਨਾ ਦੇ ਵਿੱਚ ਬੰਦੇ ਨੂੰ ਲਿਆਇਆ ਜਾ ਰਿਹਾ ਹੈ, ਤੇ ਇੱਧਰ ਜਿਹੜੇ ਆਪ ਧੜਾ ਧੜ ਭੇਜੇ ਹੈ ਉਹਦੀ ਇੱਕ ਤਰ੍ਹਾਂ ਦੀ ਮਦਦ ਕਰਕੇ ਦਿਖਾ ਰਿਹਾ ਹੈ ਅਮਰੀਕਾ ਨੂੰ ਵੀ ਅਸੀਂ ਵੀ ਇਜ਼ਰਾਈਲ ਦੇ ਨਾਲ ਖੜ੍ਹੇ ਹਾਂ। ਇੱਥੇ ਤੱਕ ਸੀਮਤ ਨਹੀਂ ਵੀ ਲੋਕ ਦੁਖੀ ਹੋਏ, ਆਰਥਿਕ ਪੱਖੋਂ ਤੰਗ ਲੋਕ, ਅਸੀਂ ਮੌਤ ਨੂੰ ਵੀ ਜੱਫੇ ਪਾ ਲੈਣੇ ਰੁਜ਼ਗਾਰ ਵਾਸਤੇ, ਤੇ ਉਧਰ ਨੂੰ ਭੇਜਣ ਭੇਜਤੇ ਜੰਗੀ ਸਮਾਨ, ਜਦ ਕਿ ਇਜ਼ਰਾਈਲ ਕੋਲੇ ਆਪਦਾ ਹੀ ਘਾਟਾ ਨਹੀਂ ਹਥਿਆਰਾਂ ਦਾ, ਪਰ ਉਹਦੇ ਨਾਲ ਆਪਦੀ ਨੇੜਤਾ ਦਿਖਾਉਣ ਵਾਸਤੇ ਜਾਂ ਇਹ ਦਿਖਾਉਣ ਵਾਸਤੇ ਉਹਨਾਂ ਹਥਿਆਰ ਟੰਨਾਂ ਦੇ ਟਨ ਬਰੂਦ ਵੀ ਭੇਜਿਆ ਉੱਥੇ, ਡਰੋਨ ਵੀ ਦਿੱਤੇ ਉੱਥੇ ਭੇਜੇ, ਇਹ ਸਾਰੇ ਜੰਗੀ ਹਥਿਆਰ ਵੀ ਉਹਨੂੰ ਸਪਲਾਈ ਕੀਤੇ ਇਸ ਸਮੇਂ ਦੇ ਵਿੱਚ। ਇਹ ਹੈ ਸਾਡੀ ਸਰਕਾਰ ਦਾ ਜਿਹੜਾ ਦੋਗਲਾਪਣ ਹੈ। ਦੂਜੇ ਪਾਸੇ ਫਲਸਤੀਨ ਦੇ ਵਿੱਚ ਮਨੁੱਖਤਾ ਮਾਨਵਤਾ ਦੇ ਉੱਤੇ ਜਿਹੜਾ ਜ਼ੁਲਮ, ਬੱਚੇ, ਹਸਪਤਾਲ, ਸਕੂਲਾਂ ਦੇ ਉੱਤੇ ਸੱਤਰ ਹਜ਼ਾਰ ਦੇ ਕਰੀਬ ਜਿਹੜੇ ਜੰਗ ਦੇ ਗੋਲੇ ਸੁੱਟ ਸੁੱਟ ਕੇ ਮਾਰ ਦਿੱਤੇ ਗਏ ਲੋਕ, ਉਹਨਾਂ ਦੀ ਮਦਦ ਵਾਸਤੇ ਕਿਵੇਂ ਉੱਥੇ ਦੇਖਿਆ ਆਪਾਂ ਬੱਚੇ ਤਿਲ ਤਿਲ ਕੇ ਭੁੱਖ ਦੇ ਨਾਲ ਮਰਦੇ ਆਪਾਂ ਦੇਖੇ, ਹਫ਼ਤਾ ਹਫ਼ਤਾ ਦੋ ਦੋ ਹਫ਼ਤੇ ਬਿਨਾਂ ਭੋਜਨ ਤੋਂ ਤਿਲ ਤਿਲ ਕੇ ਮਰਦੇ ਬੱਚੇ ਦੇਖੇ ਆਪਾਂ, ਪਰ ਉੱਥੇ ਮਾਨਵੀ ਤੌਰ ਤੇ ਸਹਾਇਤਾ ਭੇਜਣ ਦਾ ਵੀ ਕਦੇ ਹਿੰਦੁਸਤਾਨ ਦੀ ਸਰਕਾਰ ਨੇ ਉਹ ਨਹੀਂ ਕੀਤਾ।
ਸੋ ਜੰਗ ਕਿਉਂ ਲੱਗੀ, ਇਹਦੇ ਪਿੱਛੇ ਕਾਰਨ ਕੀ ਨੇ? ਤੇ ਅੱਜ ਉਹੀ ਦੂਤ ਬਣ ਕੇ ਆਇਆ, ਸ਼ਾਂਤੀ ਦਾ ਦੂਤ ਟਰੰਪ, ਜਿਹਨੇ ਵੀਹ ਨੁਕਾਤੀ ਪ੍ਰੋਗਰਾਮ ਦੇਤਾ ਵੀ ਆਹ ਨੁਕਤੇ ਨੇ ਜਿਹਦੇ ਆਧਾਰ ਦੇ ਉੱਤੇ ਮੈਂ ਜੰਗਬੰਦੀ ਕਰਾ ਰਿਹਾ। ਜੰਗਬੰਦੀ ਵੀ ਇਹ ਕਹਿੰਦਾ ਮੈਂ ਛਿੱਤਰ ਨਾਲ ਕਰਵਾ ਰਿਹਾ। ਅਲਟੀਮੇਟਮ ਦਿੰਦਾ ਵੀ ਜੇ ਘੰਟੇ ਤੱਕ ਨਾ ਜਵਾਬ ਦਿੱਤਾ, ਦੋ ਘੰਟੇ ਤੱਕ ਜਵਾਬ ਨਾ ਦਿੱਤਾ। ਉਹ ਸ਼ਰਤਾਂ ਵੀ ਅਜਿਹੀਆਂ ਨੇ ਜਿਹੜੀਆਂ ਮੰਨਣ ਲਈ ਮਜਬੂਰ ਕੀਤਾ ਜਾ ਰਿਹਾ ਹੈ ਫਲਸਤੀਨ ਨੂੰ, ਵੀ ਜਦ ਉਹਨੂੰ ਜਕੜ ਕੇ ਰੱਖਣ ਦੀਆਂ ਸਾਰੀਆਂ ਸ਼ਰਤਾਂ ਨੇ ਜਿਹੜੀਆਂ, ਇਹਦੀ ਵਿਆਖਿਆ ਥੋੜ੍ਹੇ ਸਮੇਂ 'ਚ ਨਹੀਂ ਹੋ ਸਕਦੀ। ਵੀ ਇਸ ਤਰ੍ਹਾਂ ਦਾ ਜਿਹੜਾ ਚੱਲ ਰਿਹਾ ਉਹਨੂੰ ਦਬਾਉਣ ਦਾ, ਤੇ ਦੁਨੀਆ ਦੇ ਵਿੱਚ ਜੇ ਇਸ ਤਰ੍ਹਾਂ ਆਵਾਜ਼ ਆਪਾਂ ਉਠਾਵਾਂਗੇ ਨਹੀਂ, ਜੇ ਕੋਈ ਮਾੜੀ ਮੋਟੀ ਆਵਾਜ਼ ਉੱਠੀ ਹੈ, ਕੁਛ ਦਬਾਅ ਬਣਿਆ, ਤਾਂ ਇਹ ਦੋ ਸਟੈਪ ਪਿੱਛੇ ਹੋਣ ਦਾ ਮਾਮਲਾ ਵੀ ਹੈ। ਸੋ ਸਾਡੀ ਸਮਝ ਦਾ ਹਿੱਸਾ ਬਣਨਾ ਚਾਹੀਦਾ ਵੀ ਇਹਨਾਂ ਜੰਗਬਾਜ਼ਾਂ ਦੇ ਖਿਲਾਫ ਆਵਾਜ਼ ਉੱਠਣੀ ਚਾਹੀਦੀ ਹੈ। ਦੁਨੀਆ ਭਰ ਦੇ ਵਿੱਚ ਜੇ ਆਵਾਜ਼ ਉੱਠੀ ਹੈ ਤਾਂ ਥੋੜ੍ਹਾ ਬਹੁਤਾ ਇਜ਼ਰਾਈਲ ਨੂੰ ਪਿੱਛੇ ਹਟਣਾ ਪੈ ਰਿਹਾ ਹੈ ਤੇ ਅਮਰੀਕਾ ਨੂੰ ਵੀ ਥੋੜ੍ਹਾ ਬਹੁਤਾ ਪਿੱਛੇ ਹਟਣਾ ਪੈ ਰਿਹਾ ਹੈ। ਸੋ ਇਸ ਤਰ੍ਹਾਂ ਮੈਂ ਸਮਝਦਾ ਵੀ ਸਾਡੇ ਦੇਸ਼ ਦੀ ਆਪਦੀ ਸਰਕਾਰ ਹੈ ਜਿਹੜੀ, ਇਹਦਾ ਕਿਰਦਾਰ ਆਪਾਂ ਇਹਦੇ ਕਿਰਦਾਰ ਨੂੰ ਵੀ ਨੰਗਾ ਕਰਨਾ ਹੈ ਵੀ ਇਹ ਕਿੱਥੇ, ਮਤਲਬ ਉਹ ਆਹ ਸਾਰੇ ਘਟਨਾਕ੍ਰਮ ਦੇ ਵਿੱਚ ਹੀ ਦੇਖ ਲਓ, ਟੈਰਿਫ ਦੇ ਵਿੱਚ ਜਾਂ ਜੋ ਐਫ ਟੀ ਏ ਹੋਣਾ ਹੈ, ਉੱਥੇ ਕਿਵੇਂ ਅਮਰੀਕਾ ਦੇ ਚੁੰਗਲ ਦੇ ਵਿੱਚ ਬਹਿ ਕੇ ਦੋਗਲੀਆਂ ਗੱਲਾਂ ਕਰ ਰਿਹਾ ਹੈ, ਉਹਦੇ ਦਬਾਅ ਦੇ ਥੱਲੇ ਰੂਸ ਤੋਂ ਤੇਲ ਲੈਣਾ ਘਟਾਤਾ, ਹੋਰ ਉਹਦੇ ਨਾਲ ਮਤਲਬ ਕੋਸ਼ਿਸ਼ ਕਰ ਰਿਹਾ ਵੀ ਵਪਾਰ ਉਹਦੇ ਨਾਲ ਘਟੇ। ਤੇ ਆਹ ਨਰਮਾ ਕਪਾਹ ਹੁਣ ਆਹ ਲੇਟੈਸਟ ਹੀ ਕਿਸਾਨਾਂ ਦਾ ਨਰਮਾ ਕਪਾਹ ਲੁੱਟਿਆ ਜਾਣਾ ਤੇ ਦਸੰਬਰ ਤੱਕ ਕਹਿੰਦੇ ਜੀ ਉੱਥੋਂ ਆਉਣਗੇ, ਤੇ ਜਿਹਦਾ ਜ਼ੀਰੋ ਟੈਰਿਫ ਹੈ, ਜਿਹਦੇ ਤੇ ਟੈਕਸ ਜ਼ੀਰੋ ਲੱਗਣਾ ਹੈ, ਜਿਹੜਾ ਅਮਰੀਕਾ ਦਾ ਮਾਲ ਵਿਕਣਾ ਆ ਕੇ ਇੱਥੇ, ਜਿਹੜਾ ਸਾਡਾ ਮਾਲ ਜਾਣਾ ਉਹ ਪੰਜਾਹ ਪੰਜਾਹ ਪਰਸੈਂਟ ਲਾ ਰਿਹਾ, ਰੋਜ਼ ਧਮਕੀਆਂ ਦੇ ਰਿਹਾ ਇਹਨੂੰ। ਆਹ ਜੰਗ ਦੇ ਸਵਾਲ ਦੇ ਉੱਤੇ ਹੀ ਜ਼ਬਾਨ ਨਹੀਂ ਖੁੱਲ੍ਹੀ ਇਹਦੀ, ਉਹ ਵਾਰ-ਵਾਰ ਛਿੱਤਰ ਮਾਰ ਰਿਹਾ ਇਹਨਾਂ ਦੇ ਵੀ ਮੈਂ ਧਮਕੀ ਦੇ ਕੇ ਜੰਗ ਬੰਦ ਕਰਾਈ ਹੈ, ਵੀ ਮੈਂ ਜੰਗ ਬੰਦ ਕਰਾਈ ਹੈ। ਇਹ ਕਹਿਣ ਦੀ ਹਿੰਮਤ ਵੀ ਨਹੀਂ ਜਟਾਈ ਵੀ ਨਹੀਂ ਜੰਗ, ਕਿਉਂ ਹਿੰਮਤ ਤਾਂ ਤਾਂ ਜਟਾਵੇ ਵੀ ਜੰਗ ਲੱਗੀ ਲੱਗੀ ਤੇ ਨਾਲ ਦੀ ਨਾਲੇ ਉਹਨੇ ਬਾਗ ਖਿੱਚ ਲਈ ਪਿੱਛੇ ਤੇ ਬੋਲ ਹੀ ਨਹੀਂ ਸਕੇ। ਸੋ ਇਸ ਤਰ੍ਹਾਂ ਦਾ ਕਿਰਦਾਰ ਜਿਹੜੀ ਸਾਡੀ ਸਰਕਾਰ ਦਾ ਹੈ, ਇਹ ਤੋਂ ਉਮੀਦ ਰੱਖਣੀ ਵੀ ਇਹ ਜੰਗਬਾਜ਼ਾਂ ਦੇ ਖਿਲਾਫ, ਕਿਉਂਕਿ ਇਹ ਤਾਂ ਆਪ ਕਾਰਪੋਰੇਟਾਂ ਦੇ ਨਾਲ ਜਿਹਦਾ ਫਾਸੀ ਕਰੈਕਟਰ ਆਪ ਦਾ ਸਰਕਾਰ ਦਾ, ਹਿਟਲਰੀ ਸੋਚ ਹੈ ਇਹਦੀ, ਤੇ ਲੋਕਾਂ ਨੂੰ ਐਕਸਪਲੋਇਟ ਕਰਨ ਵਾਸਤੇ, ਦਬਾਉਣ ਵਾਸਤੇ ਜਿਹੜੇ ਆਪ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਉਸੇ ਉਸ ਦੇ ਉੱਤੇ ਚੱਲ ਰਿਹਾ ਹੈ। ਜਿਹੜੇ ਮੌਜੂਦਾ ਕਾਨੂੰਨ ਵੀ ਸੀ ਮਾੜੇ ਮੋਟੇ, ਉਹਨਾਂ ਦੀਆਂ ਧੱਜੀਆਂ ਉਡਾ ਕੇ ਵੀ ਇਸ ਤਰ੍ਹਾਂ ਦੇ ਸਖਤ ਕਾਨੂੰਨ ਬਣਾ ਬਣਾ ਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਜਿਹੜਾ ਅਮਲ ਚੱਲ ਰਿਹਾ, ਸਾਡੇ ਵਾਸਤੇ ਇਹ ਵੀ ਇੱਕ ਵੱਡਾ ਚੈਲੰਜ ਹੈ। ਜੇ ਅੱਜ ਚੁੱਪ ਵਰਤ ਗਈ ਇੱਥੇ ਤੇ ਇਹ ਕੱਲ੍ਹ ਨੂੰ ਸਿੱਟੇ ਬਹੁਤ ਇਹਦੇ ਗੰਭੀਰ ਹੋਣਗੇ। ਸੋ ਹਰ ਪੱਖ ਦੇ ਆ ਹੁਣ ਤੁਹਾਡੇ ਲੇਹ ਦੇ ਵਿੱਚ ਵਾਂਗਚੁੱਕ ਨੂੰ ਜਿਹੜੇ ਵਾਤਾਵਰਨ ਪ੍ਰੇਮੀ ਸੀ ਚੱਕ ਕੇ ਅੰਦਰ, ਯੂਪੀ ਦੇ ਵਿੱਚ ਬੁਲਡੋਜ਼ਰ ਵਾਲਾ ਸਾਰਾ ਕੁਝ। ਤੇ ਇਹ ਸਾਰੇ ਕੱਲ੍ਹ ਦਾ ਜੋ ਵਾਕਿਆ ਹੋਇਆ ਆਪਣੇ ਸੁਪਰੀਮ ਕੋਰਟ ਦੇ ਚੀਫ ਜੱਜ ਦੇ ਨਾਲ, ਉਹ ਕਿਤੇ ਛੋਟੀਆਂ ਗੱਲਾਂ ਨੇ? ਇਹ ਦਲਿਤ ਵਿਰੋਧੀ ਉਹਦਾ ਸਾਰੀ ਮਾਨਸਿਕਤਾ ਜਾਂ ਆਰਐਸਐਸ ਨੂੰ ਸਾਡੇ ਚੀਫ ਜਸਟਿਸ ਦੀ ਧਰਮ ਪਤਨੀ ਵੱਲੋਂ, ਮਾਤਾ ਜਾਂ ਧਰਮ ਪਤਨੀ ਨੇ ਜਵਾਬ ਦਿੱਤਾ ਵੀ ਉਹਨਾਂ ਦੇ ਫੰਕਸ਼ਨ ਦੇ ਵਿੱਚ ਜਿਹਨੂੰ ਚੀਫ ਗੈਸਟ ਬਣਾ ਕੇ ਲਿਜਾਣਾ ਚਾਹੁੰਦੇ ਸੀ ਉਹ ਮਾਤਾ ਨੂੰ, ਉਹਨਾਂ ਨੇ ਜਵਾਬ ਦਿੱਤਾ ਵੀ ਮੈਂ ਤੁਹਾਡੀ ਸੋਚ ਦੇ ਨਾਲ ਸਹਿਮਤ ਨਹੀਂ, ਮੈਂ ਆਰਐਸਐਸ ਦੇ ਅਗੇਂਸਟ ਰਹੀ ਹਾਂ ਸ਼ੁਰੂ ਤੋਂ, ਅਸੀਂ ਤੁਹਾਡੇ ਇਹੋ ਜਿਹੇ ਸਮਾਗਮਾਂ ਦੇ ਵਿੱਚ ਜਿਹੜੀ ਤੁਸੀਂ ਮਾਨਤਾ ਲੈਣੀ ਚਾਹੁੰਦੇ ਹੋ ਵੀ ਜਾਂ ਜੁਡੀਸ਼ਰੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸੀ, ਉਹਨੇ ਜਵਾਬ ਦਿੱਤਾ। ਤਾਂ ਆਹ ਚੀਫ ਜਸਟਿਸ ਦੇ ਨਾਲ ਥੋੜ੍ਹੇ ਦਿਨਾਂ ਦੇ ਵਿੱਚ ਹੀ ਆਹ ਆਹ ਗੱਲ ਜਿਹੜੀ ਵਾਪਰੀ ਹੈ। ਸੋ ਇਸ ਤਰ੍ਹਾਂ ਦੀ ਫਾਸਿਸਟ ਦੀ ਦਹਲੀਜ਼ ਤੇ ਜਾ ਚੜ੍ਹੀ ਸਰਕਾਰ ਤੋਂ ਆਪਾਂ ਕੀ ਤਵੱਕੋ ਰੱਖਦੇ ਹਾਂ ਵੀ ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਜਿਹੜੇ ਲੋਕ ਲਤਾੜੇ ਜਾ ਰਹੇ ਨੇ, ਜਿਨ੍ਹਾਂ ਤੇ ਜੰਗਾਂ ਠੋਸੀਆਂ ਜਾ ਰਹੀਆਂ ਨੇ, ਕਬਜ਼ਿਆਂ ਦੀਆਂ, ਵਪਾਰ ਦੀਆਂ, ਸਾਰਾ ਧਾੜਵੀ ਤਰੀਕੇ ਦੇ ਨਾਲ ਹਮਲੇ ਹੋ ਰਹੇ ਨੇ, ਤੇ ਉਹਨਾਂ ਦੇ ਨਾਲ ਇਹ ਸਰਕਾਰ ਖੜ੍ਹ ਜੂਗੀ ਇੱਥੋਂ ਦੀ? ਇਹਨੇ ਨਹੀਂ ਖੜ੍ਹਨਾ। ਅਸੀਂ ਲੋਕਾਂ ਦੀ ਆਵਾਜ਼, ਸਾਡੇ ਲੈਫਟ ਵਾਲੇ ਲੋਕ ਹੀ ਜਿਹੜੇ ਸੋਚਵਾਨ ਮਨੁੱਖ ਨੇ, ਜਿਨ੍ਹਾਂ ਦੀ ਸੋਚ ਬਦਲਤੀ, ਜਿਨ੍ਹਾਂ ਨੂੰ ਪਰੋਸੇ ਹੀ ਕੁਛ ਹੋਰ ਜਾ ਰਿਹਾ ਹੈ, ਜਿਨ੍ਹਾਂ ਦੇ ਜ਼ਿਹਨ ਦੇ ਵਿੱਚੋਂ ਹੀ ਇਸ ਤਰ੍ਹਾਂ ਦੀਆਂ ਗੱਲਾਂ ਕੱਢ ਦਿੱਤੀਆਂ ਵੀ ਮਾਨਵਤਾ ਦੇ ਨਾਲ ਕਿੱਥੇ ਖੜ੍ਹਨਾ ਹੈ ਤੇ ਕੀ ਮਾਨਵਤਾ ਦੀਆਂ ਲੋੜਾਂ ਨੇ, ਉਹ ਸਾਰਾ ਕੁਝ ਲੁੱਟ ਖਸੁੱਟ ਵਾਲੀ ਜਿਹੜੀ ਗੱਲ ਹੈ ਜਾਂ ਫਾਸਿਸਟ ਜੋ ਸਾਡੇ ਤੌਰ ਤਰੀਕੇ ਵਰਤੇ ਜਾ ਰਹੇ ਨੇ ਜਾਂ ਜੋ ਨਫ਼ਰਤ ਫੈਲਾ ਕੇ ਦੇਸ਼ ਦੇ ਵਿੱਚ ਇੱਕ ਰਾਜਨੀਤੀ ਨੂੰ ਨਵਾਂ ਮੋੜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੋ ਉਸ ਤਰ੍ਹਾਂ ਦੇ ਲੋਕਾਂ ਦੀ ਜਿਹਨਾਂ ਦੀ ਮਾਨਸਿਕਤਾ ਬਣਾ ਦਿੱਤੀ ਗਈ ਆ, ਉਹਨਾਂ ਨੇ ਨਹੀਂ ਖੜ੍ਹਨਾ। ਅਸੀਂ ਨਿੱਗਰ ਸੋਚ ਵਾਲੇ ਲੋਕਾਂ ਨੇ ਕੋਸ਼ਿਸ਼ ਕਰਨੀ ਆ ਵੀ ਸਾਡਾ ਸਾਡਾ ਦਾਇਰਾ ਜਿਹੜਾ ਵਿਸ਼ਾਲ ਹੋਵੇ। ਇਸ ਤਰ੍ਹਾਂ ਦੀਆਂ ਚੁਣੌਤੀਆਂ ਇੱਕ ਨਹੀਂ, ਅਨੇਕਾਂ ਚੁਣੌਤੀਆਂ ਸਾਨੂੰ ਆਪਣੇ ਦੇਸ਼ ਦੇ ਵਿੱਚ ਵੀ, ਆਪਣੇ ਸੂਬੇ ਦੇ ਵਿੱਚ ਵੀ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਬਾਰ-ਬਾਰ ਇਹੋ ਜਿਹੇ ਸਵਾਲ ਉੱਠਣਗੇ, ਬਾਰ-ਬਾਰ ਇਹ ਜਿਹੀਆਂ ਚੁਣੌਤੀਆਂ ਆਉਣਗੀਆਂ, ਜਿਨ੍ਹਾਂ ਨੂੰ ਸਿੱਝਣ ਦੇ ਲਈ ਸਾਡੀ ਆਵਾਜ਼ ਅਸੀਂ ਘਟਾ ਕੇ ਨਾ ਦੇਖੀਏ ਆਪਣੀ ਆਵਾਜ਼ ਨੂੰ। ਅੱਜ ਗਿਣਤੀ ਚਾਹੇ ਮੀਂਹ ਨੇ ਮਾੜਾ ਮੋਟਾ ਅਸਰ ਪਾਇਆ ਹੈ, ਪਰ ਇਸ ਗਿਣਤੀ ਨੂੰ ਘਟਾ ਕੇ ਨਾ ਦੇਖੋ। ਇਹ ਅੰਤਰਰਾਸ਼ਟਰੀ ਪੱਧਰ ਤੱਕ ਇਹ ਆਵਾਜ਼ ਜਦੋਂ ਤੁਸੀਂ ਆਹ ਝੰਡੇ ਲੈ ਕੇ ਫਲਸਤੀਨ ਦੇ ਤੇ ਸਾਡੇ ਹਿੰਦੁਸਤਾਨ ਦੇ ਔਰ ਨਾਲ ਲਾਲ ਝੰਡੇ ਲੈ ਕੇ ਜਦੋਂ ਬਾਜ਼ਾਰਾਂ ਦੇ ਵਿੱਚ ਨਿਕਲੋਗੇ, ਮੇਰੀ ਇਹ ਵੀ ਬੇਨਤੀ ਹੈ ਵੀ ਕੋਈ ਸਾਥੀ ਇਹ ਨਾ ਹੋਵੇ ਵੀ ਚੱਲ ਇੱਥੇ ਚਾਰ ਭਾਸ਼ਣ ਸੁਣ ਲੈਂਦੇ ਆਪਾਂ ਚੱਲੀਏ। ਮਜ਼ਾਰੇ ਬਾਜ਼ਾਰੇ ਦੀ ਵੈਲਿਊ ਇਦੋਂ ਭਾਸ਼ਣਾਂ ਨਾਲੋਂ ਵੀ ਕਿਤੋਂ ਵੱਡੀ ਹੈ, ਜਿਹਨੇ ਪਬਲਿਕ ਦੇ ਵਿੱਚ ਜਾਣਾ ਹੈ, ਜਿਹਦਾ ਨੋਟਿਸ ਸੋਸ਼ਲ ਮੀਡੀਆ ਦੇ ਵਿੱਚ ਜ਼ਰੂਰ ਹੀ ਕਿਤੇ ਲਿਆ ਜਾਣਾ ਹੈ, ਤੇ ਇਹ ਸਾਡੀ ਆਵਾਜ਼ ਸਾਰੀ ਦੁਨੀਆ ਦੇ ਵਿੱਚ ਗੂੰਜੂਗੀ। ਸੋ ਮੇਰਾ ਖਿਆਲ ਹੈ ਮੇਰਾ ਸਮਾਂ ਹੋ ਗਿਆ ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ।